ਜੋ ਜਾਰੀ ਮੁਹਿੰਮ ਯੋਧ ਨਸ਼ਾ ਵਿਰੋਧ ਤਹਿਤ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ ਬਠਿੰਡਾ ਪੁਲਿਸ ਨੂੰ ਮਿਤੀ 14 ਤਰੀਕ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ ਜਦੋਂ ਚੌਕੀ ਇੰਚਾਰਜ ਵਰਦਮਾਨ ਸਬ ਇੰਸਪੈਕਟਰ ਜਗਸੀਰ ਸਿੰਘ ਦਾ ਨਾਕਾ ਜੋ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਦੇ ਸਾਹਮਣੇ ਲੱਗਿਆ ਹੋਇਆ ਸੀਗਾ ਤੇ ਨਾਕੇ ਦੇ ਉੱਤੇ ਉਹਨਾਂ ਨੇ ਇੱਕ ਸਵਿਫਟ ਕਾਰ ਡਿਜ਼ਾਇਰ ਪੀਬੀ 34 ਪੀਬੀ 29ਏ ਜੀ 3454 ਨੂੰ ਇੰਟਰਸੈਪਟ ਕੀਤਾ ਤੇ ਕਾਰ ਰੋਕਨ ਤੇ ਉਸਦੀ ਤਲਾਸ਼ੀ ਲੈਣ ਪਰੰਤ ਜੋ ਤਲਾਸ਼ੀ ਸੀਗੀ ਡੀਐਸਪੀ ਸਿਟੀ 1 ਅੰਮ੍ਰਿਤਪਾਲ ਜੀ ਦੀ ਹਾਜ਼ਰੀ ਦੇ ਵਿੱਚ ਲਈ ਗਈ ਸੀਗੀ ਉਸ ਦੇ ਵਿੱਚ ਜੋ ਸਵਿਫਟ ਜਗਰ ਗੱਡੀ ਸੀਗੀ ਇਹਦੇ ਦੋ ਵਿਅਕਤੀਆਂ ਦੇ ਪੋਜੈਸ਼ਨ ਦੇ ਵਿੱਚੋਂ 4 ਕਿਲੋ ਫੀਮ ਜਿਹੜੀ ਹੈਗੀ ਬਰਾਮਦ ਹੋਈ ਇਹ ਵਿਅਕਤੀ ਜਗਸੀਰ ਸਿੰਘ ਸੇਰਾ ਪੁੱਤਰ ਛੋਟਾ ਸਿੰਘ ਜੋ ਕਿ ਵਾਸੀ ਘੋਮਣ ਕਲਾਂ ਦਾ ਰਹਿਣ ਵਾਲਾ ਸੀਗਾ ਤੇ ਹੁਣ ਫਿਲਹਾਲ ਮਾਨਸਾ ਵਿਖੇ ਰਹਿ ਰਿਹਾ ਸੀਗਾ ਤੇ ਦੂਸਰਾ ਵਿਅਕਤੀ ਮਹਿੰਦਰ ਸਿੰਘ ਪੁੱਤਰ ਬਲਦੇਵ ਸਿੰਘ ਜੋ ਕਿ ਗਿੱਲ ਕਲਾਂ ਦਾ ਰਹਿਣ ਵਾਲਾ ਤੇ ਹੁਣ ਇਸ ਟਾਈਮ ਜੱਸੀਪੋਵ ਵਾਲੀ ਰਹਿ ਰਿਹਾ ਸੀਗਾ ਇਹ ਦੋ ਵਿਅਕਤੀਆਂ ਦੀ ਪੋਜੇਸ਼ਨ ਦੇ ਵਿੱਚੋਂ ਮੌਕੇ ਦੇ ਉੱਪਰ 4 ਕਿਲੋ ਅਫੀਮ ਜਿਹੜੀ ਹੈ ਬਰਾਮਦ ਹੋਈ ਅਫੀਮ ਬਰਾਮਦ ਹੋਣ ਦੇ ਉੱਪਰ ਮੁਕੱਦਮਾ ਨੰਬਰ 39 ਮਿਤੀ 14 2 2026 ਅੰਡਰ ਸੈਕਸ਼ਨ 18 ਬੀ 29 ਐਨਡੀਪੀਐਸ ਐਕਟ ਥਾਣਾ ਕਨਾਲ ਕਲੋਨੀ ਵਿਖੇ ਦਰਜ ਰਜਿਸਟਰ ਕੀਤਾ ਗਿਆ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਤਫਤੀਸ਼ ਦੇ ਵਿੱਚ ਜਗਸੀਰ ਸਿੰਘ ਸਿਰਾ ਸੀਗਾ ਇਸ ਦੀ ਦੁਗਾ ਇਹ ਨਾਲ ਜਦੋਂ ਪੁਸ਼ਕਿਸ਼ ਕੀਤੀ ਗਈ ਤਾਂ ਇਸ ਦੀ ਨਿਸ਼ਾਨਦੇਹੀ ਦੇ ਉੱਪਰ 2.5 ਕਿਲੋ ਹੋਰ ਅਫੀਮ ਜਿਹੜੀ ਹੈਗੀ ਹੈ ਇਸ ਦੀ ਨਿਸ਼ਾਨਦੇਹੀ ਦੇ ਉੱਪਰ ਬਰਾਮਦ ਕੀਤੀ ਗਈ ਸੋ ਇਸ ਮੁਕਦਮੇ ਦੇ ਵਿੱਚ ਜੋ 39 ਨੰਬਰ ਮੁਕਦਮਾ ਦਰਜ ਰਜਿਸਟਰ ਹੋਇਆ ਥਾਣਾ ਕਨਾਲ ਕਲੋਨੀ ਦੇ ਵਿੱਚ ਇਸ ਦੇ ਵਿੱਚ ਦੋ ਵਿਅਕਤੀਆਂ ਦੀ ਜਿਹੜੀ ਪੋਜੀਸ਼ਨ ਹੈਗੀ ਹੈ ਇਹਨਾਂ ਦੇ ਕੋਲੋਂ ਹੁਣ ਤੱਕ ਕੁੱਲ 6.5 ਕਿਲੋ ਜਿਹੜੀ ਅਫੀਮ ਬਰਾਮਦ ਹੋ ਚੁੱਕੀ ਹੈ ਤੇ ਇਹ ਜਿਹੜੀ ਅਫੀਮ ਸੀਗੀ ਇਹ ਇਹਨਾਂ ਦੀ ਡਿਊਰਿੰਗ ਇਨਵੈਸਟੀਗੇਸ਼ਨ ਇਹ ਵੀ ਚੀਜ਼ ਸਾਹਮਣੇ ਆਈ ਹੈ ਕਿ ਇਹ ਅਫੀਮ ਜਿਹੜੀ ਸੀਗੀ ਪੀਲੀਆਂ ਪੰਗਾ ਰਾਜਸਥਾਨ ਦੇ ਇੱਕ ਵਿਅਕਤੀ ਕੋਲੋਂ ਲੈ ਕੇ ਆ ਤੇ ਅੱਗੇ ਇਹਨਾਂ ਨੇ ਪੰਜਾਬ ਦੇ ਵਿੱਚ ਜਿਹੜੇ ਵੱਖ-ਵੱਖ ਜਗ੍ਹਾ ਜਿਹੜੇ ਜ਼ਿਲ੍ਹੇ ਹੈਗੇ ਜਿੱਦਾਂ ਬਰਨਾਲਾ, ਸੰਗਰੂਰ, ਮਾਨਸਾ ਅਤੇ ਬਠਿੰਡਾ ਇਹਨਾਂ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਆਸ-ਪਾਸ ਦੇ ਜਿਹੜੇ ਲੋਕਾਂ ਹੈਗੇ ਉਹਨਾਂ ਨੂੰ ਅੱਗੇ ਫਰਦਰ ਸਪਲਾਈ ਕਰਦੇ ਸੀਗੇ ਅਸੀਂ ਇਹਨਾਂ ਦਾ ਹੁਣ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਤਿੰਨ ਦਿਨ ਦਾ ਰਮਾਨ ਹਾਸਲ ਕੀਤਾ ਜਾ ਚੁੱਕਿਆ ਹੈ ਤੇ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਅੱਗੇ ਕਿਹੜੇ-ਕਿਹੜੇ ਬੰਦਿਆਂ ਨੂੰ ਅਫੀਮ ਜਿਹੜੀ ਸੀਗੀ ਸਪਲਾਈ ਕਰਦੇ ਸੀਗੇ ਤੇ ਜਿਹੜਾ ਪਿਛਲਾ ਬੰਦਾ ਹੈਗਾ ਜਿੱਥੋਂ ਰਾਜਸਥਾਨ ਤੋਂ ਜਿਹੜੇ ਬੰਦੇ ਕੋਲੋਂ ਲੈ ਕੇ ਆਏ ਸੀਗੇ ਉਸ ਦੇ ਬਾਰੇ ਵੀ ਅਸੀਂ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ ਸੋ ਇਸ ਮੁਕੱਦਮੇ ਦੇ ਵਿੱਚ ਜੋ 39 ਨੰਬਰ ਮੁਕੱਦਮਾ ਹੈ ਇਸ ਦੇ ਵਿੱਚ ਦੋ ਵਿਅਕਤੀ ਜਿਹੜੇ ਜਿਨ੍ਹਾਂ ਨੂੰ ਗ੍ਰਫਤਾਰ ਕੀਤਾ ਗਿਆ ਜਗਸੀਰ ਸਿੰਘ ਸਿਰਾ ਅਤੇ ਮਹਿੰਦਰ ਸਿੰਘ ਅਤੇ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਹੁਣ ਤੱਕ 6.5 ਕਿਲੋ ਜਿਹੜੀ ਟੋਟਲ ਅਫੀਮ ਬਰਾਮਦ ਕੀਤੀ ਜਾ ਚੁੱਕੀ ਹੈ